ਚਲੋ ਜੀ, ਆਪਾਂ ਪਹੁੰਚ ਗਏ ਘਾਸੀ ਵਾਲ। ਭੂਆ ਜੀ ਕੇ ਘਰ ਵੀ ਆ ਗਿਆ। ਅੱਜ ਬੀਬੀ ਚੱਲੀਏ।
ਭਾਈ ਤਾਰ ਗਿਆ ਸੜਕ ਤੇ ਸਾਨੂੰ ਵਧੀਆ ਸੜਕ ਤੇ ਹੀ ਤਾਰ ਗਿਆ।
ਹਵਾ ਬਾਹਲੀ ਚੱਲੀ ਜਾਂਦੀ ਹੈ ਜੀ।
ਬਾਹਲੀ ਹਵਾ ਚੱਲਦੀ ਹੈ ਹੋਰ।
ਅੱਗੇ ਜੀ ਇੱਧਰ ਭੂਆ ਕੇ ਮੱਝਾਂ ਖੜੀਆਂ ਨੇ। ਹਜੇ ਅੰਦਰ ਦੇਖੋ, ਉਹ ਦੇਖੋ ਕੋਠੀ ਬਹੁਤ ਸੋਹਣੀ ਤਿਆਰ ਕਰ ਲਈ, ਦੂਰੋਂ ਦਿਖਦੀ ਹੈ, ਬਹੁਤ ਸੋਹਣੀ ਲੱਗਦੀ ਹੈਗੀ। ਜੀ ਭੂਆ ਹੁਣਾਂ ਕੋਲੇ ਦੇਖੋ ਕੋਠੀ ਅੱਧੀ ਤਾਂ ਬਣ ਗਈ ਹੈਗੀ। ਇੱਧਰ ਹੈਗਾ ਬੁਟੀਕ। ਹੋ ਗਿਆ ਜੀ ਸਾਢੇ ਗਿਆਰਾਂ ਤੇ ਆਪਾਂ ਭੂਆ ਕੇ ਘਰੇ ਪਹੁੰਚ ਗਏ ਆਂਗੇ। ਸਾਢੇ ਨੌ ਵਜੇ ਤੁਰੇ ਸੀਗੇ, ਸਾਢੇ ਨੌ ਵਜੇ ਤੁਰੇ ਸੀ ਨਾ ਬੀਬੀ? ਨਹੀਂ, ਸਾਢੇ ਅੱਠ ਤੁਰੇ ਸੀਗੇ ਕਿ ਨੌ?
ਵਧੀਆ।
ਸਾਢੇ ਅੱਠ ਤੁਰੇ ਸੀ। ਦੇਖੋ ਇੰਨਾ ਲੇਟ ਹੋ ਗਏ। ਇੱਕ ਤਾਂ ਜੀ ਸੁਨਾਮ ਤੋਂ ਚਲੋ ਚੜ੍ਹ ਗਏ ਸੀਗੇ, ਭਿੱਖੀ ਤੋਂ ਸੁਨਾਮ ਜਾਣਾ ਸੀਗਾ, ਉਦੋਂ ਬਾਹਲੀ ਭੀੜ ਸੀਗੀ, ਅੱਧਾ ਘੰਟਾ ਉੱਥੇ ਲੱਗ ਗਿਆ। ਬਾਕੀ ਭਿੱਖੀ ਜਾਣ ਤੇ ਚਲੋ ਪੰਦਰਾਂ ਕੁ ਮਿੰਟ ਲੱਗ ਗਏ। ਇੱਕ ਨਾ ਜਦੋਂ ਅਸੀਂ ਆਉਂਦੇ ਸੀਗੇ ਜੀ ਢਾਸੀ ਵੱਲ ਨੂੰ, ਸੁਨਾਮ ਵਾਲੀ ਬੱਸ ਬੱਸ ਸੁਨਾਮ ਤੇ ਅੱਡੇ ਚੋਂ, ਉਦੋਂ ਸੁਨਾਮ 'ਚ ਸੁਨਾਮ 'ਚ ਚਿਰ ਲੱਗ ਗਿਆ ਜੀ।
ਸੁਨਾਮ ਚਿਰ ਲੱਗ ਗਿਆ ਆਪਣਾ।
ਪਹਿਲਾਂ ਤਾਂ ਦੇਖੋ ਪ੍ਰਾਈਵੇਟ ਬੱਸ ਸੀਗੀ, ਉਹ ਕਹਿੰਦੇ ਇੱਥੇ ਬੈਠੇ ਰਹੋ ਬੈਠੇ ਰਹੋ। ਅਸੀਂ ਅੱਧਾ ਘੰਟਾ ਜੀ ਉਹ ਬੱਸ 'ਚ ਬੈਠੇ ਰਹੇ, ਫਿਰ ਕਹਿੰਦੇ ਇਹ 'ਚ ਸਵਾਰੀ ਨਹੀਂ ਆਈ ਕੋਈ। ਫਿਰ ਦੂਜੀ ਬੱਸ 'ਚ ਜਿਹੜੇ ਉਹ 'ਚ ਅੱਧਾ ਘੰਟਾ ਬਹਿ ਕੇ ਫਿਰ ਇੰਨਾ ਟਾਈਮ ਲੱਗ ਗਿਆ। ਬਾਕੀ ਜੀ ਊਂ ਵੀ ਬੱਸਾਂ ਦੇ ਟਾਈਮ ਲੱਗ ਹੀ ਜਾਂਦਾ ਹੁੰਦਾ, ਦਸ ਪੰਦਰਾਂ ਮਿੰਟਾਂ ਦਾ ਫਰਕ ਰਹਿ ਜਾਂਦਾ ਗਾ। ਤੇ ਆਜੋ ਜੀ, ਦਿਖਾਉਣਾ ਤੁਹਾਨੂੰ ਦਿਨ ਭਰ ਦਾ ਵਲੌਗ। ਕੋਠਾ ਵੀ ਦਿਖਾ ਕੇ ਲਿਆਉਂਦੇ ਜੀ ਭੂਆ ਹੁਣਾਂ ਦਾ। ਇੱਧਰ ਰਸੋਈ ਹੈ ਨਾ ਬੇਬੇ, ਕਿਚਨ ਆ। ਇੱਧਰ ਰਸੋਈ ਹੈਗੀ ਹੈ।
ਆਹ ਰਸੋਈ ਹੈ ਸਾਹਮਣੇ।
ਹਾਂ,
ਉਹ ਬਲਮੀਰ ਦਾ ਬੈਡਰੂਮ ਉਹਦਾ ਗਿੰਨਾ ਦਾ।
ਇਹ ਮਨਵੀਰ ਦਾ ਹੈ। ਤੁਹਾਨੂੰ ਸਾਰੇ ਦਿਖਾਵਾਂਗੇ ਜੀ।
ਇੱਧਰ ਵੀ ਟੀਟ ਤਿਆਰ ਹੁੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕਿਵੇਂ ਹੋ ਸਾਰੇ, ਠੀਕ ਠਾਕ? ਅੱਜ ਆਪਾਂ ਨੀਤੂ ਕੇ ਚੈਨਲ ਤੇ ਆ ਗਏ ਹੈ। ਨੀਤੂ ਨੀਤੂ ਮੇਰੇ ਕੋਲੇ ਆਈ ਹੈ। ਨੀਤੂ ਨੂੰ ਅਸੀਂ ਕੱਲ ਨੂੰ ਘੁਮਾ ਕੇ ਲੈ ਕੇ ਆਵਾਂਗੇ ਉਹ ਉਧਰ ਨਵਾਂ ਸ਼ਹਿਰ ਵੱਲ। ਤੇ ਇਹਨੂੰ ਪਤਾ ਸੀ ਵੀ ਨਵਾਂ ਸ਼ਹਿਰ ਜਾਵਾਂਗੇ। ਕਹਿੰਦੇ ਭੂਆ ਮੈਂ ਵੀ ਕਦੇ ਗਈ ਨਹੀਂ। ਫਿਰ ਇੱਕ ਨਾ ਜੁੱਤੇ ਵਾਲੀ ਦੀਦੀ ਕਹਿੰਦੇ ਕਹਿੰਦੇ ਬੀਬੀ ਹੋਰਾਂ ਨੂੰ ਕਹਿ ਦੇ ਵੀ ਉਹ ਵੀ ਆ ਜਾਣਗੇ। ਬੀਬੀ ਦਾ ਤਾਂ ਜੀ ਔਖਾ, ਫਿਰ ਅਸੀਂ ਨੀਤੂ ਨੂੰ ਲੈ ਚੱਲਦੇ ਆ ਵੀ ਨਾਲ, ਕਿਉਂਕਿ ਬਾਟ ਕਾਫੀ ਹੈ ਦੂਰ ਦੀ ਹੈ ਤੇ ਇਹ ਦੇਖ ਆਊਗੀ ਉੱਧਰਲਾ ਦੁਆਬੇ ਵਾਲਾ ਏਰੀਆ। ਇਹ ਕਦੇ ਗਈ ਨਹੀਂ, ਇਹ ਤਾਂ ਬਸ ਬਰਨਾਲੇ ਤੱਕ ਹੀ ਰਹੀ ਆ। ਨੀਤੂ ਹੋਰ ਤੂੰ ਕਿੱਥੇ ਗਈ ਐ?
ਹੋਰ ਨਹੀਂ ਭੂਆ ਮੈਂ ਕਿਤੇ ਗਈ ਹੈਗੀ।
ਇਹ ਬਾਹਲੀ ਦੂਰ ਨਹੀਂ ਗਈ, ਚਲੋ ਹਨਾ ਬਹਾਨੇ ਨਾਲ ਜਵਾਕ ਦੇਖ ਆਉਂਦਾ ਹੈਗਾ, ਤੇ ਇਹਨੂੰ ਅਸੀਂ ਘੁਮਾ ਕੇ ਲਿਆਵਾਂਗੇ ਉਹ ਉਧਰ ਕਾਫੀ ਦੂਰ। ਮੈਂ ਪ੍ਰਭ ਨੂੰ ਵੀ ਕਿਹਾ ਸੀ, ਪ੍ਰਭ ਕਹਿੰਦੀ
ਇਹਨੂੰ ਕੀ ਨੀਂਦ ਆਈ ਹੈ? ਨੀਂਦ ਨਹੀਂ ਆਈ।
ਬਾਈ ਤੜਕੇ ਹਨਾ ਨੀਤੂ ਦਾ ਫੋਨ ਤੇ ਫੋਨ, ਇੱਕ ਤਾਂ ਕੱਲ੍ਹ ਵਾਲੀ ਹਨੇਰੀ ਨੇ ਇੰਨਾ ਜ਼ਿਆਦਾ ਸਾਡਾ ਤਾਂ ਕੂੜੇ ਕਬਾੜ ਕਰਤਾ ਉਰੇ, ਬੁਰਾ ਹਾਲ। ਇਹਨਾਂ ਦੇ ਲੱਗ ਗਈ ਤੂੜੀ ਵਾਲੀ ਮਸ਼ੀਨ ਇਹਦੇ ਹੈ।
ਭੂਆ ਮੈਨੂੰ ਐ ਸੀਗਾ ਮੈਨੂੰ ਸਕੂਲ ਨਾ ਭੇਜ ਦੇਣ, ਬਾਕੀ ਫਿਰ ਮੈਨੂੰ ਛੁੱਟੀ ਵੀ ਨਹੀਂ ਦਵਾ ਕੇ ਲਿਆਉਣੀ।
ਤੇ ਉਹ ਮੈਨੂੰ ਕਹੇ ਨਾ ਨੀਤੂ ਦਾ ਫੋਨ ਆਉਂਦਾ, ਉਹਨਾਂ ਨੂੰ ਮੈਂ ਕਿਹਾ ਮੈਂ ਤੁਸੀਂ ਕਰ ਲਓ, ਚੱਕ ਲਓ, ਗੱਲ ਕਰ ਲਓ। ਉਹ ਜਦੋਂ ਉਹਨਾਂ ਨੇ ਚੱਕਿਆ, ਨੀਤੂ ਕਹਿੰਦੀ ਭਈ ਮੈਨੂੰ ਤਾਂ ਭੂਆ ਤਾਈਂ ਕੰਮ ਹੈ। ਮੈਨੂੰ ਵੀ ਲਾਲਚ ਹੋ ਗਿਆ, ਮੈਂ ਕਿਹਾ ਚੱਲ ਮੈਨੂੰ ਤਾਂ ਐ ਨਹੀਂ ਸੀ ਪਤਾ ਵੀ ਇਹਨਾਂ ਦਾ ਪ੍ਰੋਗਰਾਮ ਕੈਂਸਲ ਹੁੰਦਾ ਆਉਣ ਦਾ। ਮੈਂ ਕਿਹਾ ਚੱਲ ਨੀਤੂ ਕੁਛ ਪੁੱਛਦੀ ਹੋਊਗੀ, ਮੈਂ ਕਿਹਾ ਚੱਲ ਮੈਂ ਠਹਿਰ ਕੇ ਕਰ ਲੂੰ। ਮੈਨੂੰ ਜੀ ਲਾਲਚ ਸੀ ਵੀ ਹਨਾ ਮੈਂ ਉਹ ਚੱਕਦਾ ਨੇਰੀ ਨੂਰੀ ਦਾ ਕੂੜਾ ਬਾਹਲਾ ਪਿਆ ਸੀ ਘਰੇ ਕੱਲ੍ਹ ਵਾਲੀ ਹਨੇਰੀ ਦਾ। ਤੇ ਫਿਰ ਜਦੋਂ ਮੈਂ ਨੀਤੂ ਨਾਲ ਉਧਰੋਂ ਫ੍ਰੀ ਹੋ ਕੇ ਗੱਲ ਕਰੀ, ਇਹ ਕਹਿੰਦੀ ਭੂਆ ਮੇਰਾ ਤਾਂ ਪ੍ਰੋਗਰਾਮ ਕੈਂਸਲ ਆ, ਮੇਰੇ ਡੈਡੀ ਤਾਂ ਕਹਿੰਦਾ ਵੀ ਸਾਡਾ ਆਪਣੇ ਤਾਂ ਤੂੜੀ ਕਰਦੇ ਨੇ, ਵੀ ਹੁਣ ਤਾਂ ਛੱਡਿਆ ਨੀ ਜਾਣਾ। ਫਿਰ ਮੈਂ ਉਹਨੂੰ ਫੋਨ ਲਾਇਆ, ਉਹ ਕਹਿੰਦਾ ਸਾ ਘਰੇ ਕੰਮ ਦਾ ਔਖਾ ਹੋ ਜੂ, ਵੀ ਸਾਨੂੰ ਬੀਬੀ ਦੀ ਹੈਲਪ ਦੀ ਲੋੜ ਆ। ਨਾ ਤਾਂ ਜੀ ਹੁਣ ਮੇਰੀ ਸਕੂਟਰੀ ਇੰਨੀ ਕਾਮਯਾਬ ਆ ਹਨਾ ਵੀ ਨੀਤੂ ਨੂੰ ਭੱਜ ਕੇ ਮੈਂ ਬਿਠਾ ਲਿਆਉਂਦੀ। ਹੁਣ ਇਹਦੇ ਫੁੱਫੜ ਜੀ ਆਉਣਗੇ ਦੋ ਵਜੇ ਆ ਕੇ, ਉਹਨਾਂ ਨੇ ਫਿਰ ਪਾਰਸਲ ਲਾਉਣ ਜਾਣਾ, ਤੇ ਇੱਕ ਅੱਜ ਸਾਡਾ ਥੋੜਾ ਮੋਟਾ ਇੱਧਰ ਉਹਦਾ ਕੰਮ ਰਹਿ ਗਿਆ ਵੀ ਸਾਨੂੰ ਐ ਅੱਜ ਉਹਦੀ ਲਾਲਚ ਆ ਉਹਦੀ ਤੂੰ ਕਣਕ ਧੋ ਦੀ ਆਪਾਂ ਜਿਹੜੀ ਤੂੜੀ ਚੋਂ ਨਿਕਲੀ ਹੈ। ਫਿਰ ਇਹਦੇ ਡੈਡੀ ਨੂੰ ਮੈਂ ਕਿਹਾ ਭਾਈ ਇਹਦਾ ਡੈਡੀ ਵੀ ਐਂ ਜੇ ਕਰਨ ਲੱਗਿਆ ਆਉਣ ਗਾਉਣ ਜੇ, ਮੈਂ ਕਿਹਾ ਚੱਲ ਵੇ ਮੈਨੂੰ ਨਹੀਂ ਪਤਾ। ਮੇਰੇ ਡੈਡੀ ਨੂੰ ਹਰਖ ਖਿੱਚ ਪੈ ਗਈ। ਮੈਂ ਕਿਹਾ ਜਿਵੇਂ ਤੇਰੀ ਮਰਜ਼ੀ ਹੋਈ ਉਵੇਂ ਕਰ ਲਈ। ਪਹਿਲਾਂ ਤਾਂ ਮੈਨੂੰ ਪਿਆਰ ਨਾਲ ਕਿਹਾ, ਉਹ ਕੰਮ ਸਰਦਾ ਨਹੀਂ ਸਰਦਾ ਨਹੀਂ, ਮੈਨੂੰ ਗੁੱਸੇ ਜੇ ਨਾਲ ਕਹਿਤਾ। ਫਿਰ ਇਹਦੀ ਸਲਾਹ ਬਣ ਗਈ ਵੀ ਮੈਂ ਤੇ ਇਹ ਨਾ ਮੈਨੂੰ ਦੁਬਾਰੇ ਫੋਨ ਆ ਗਿਆ ਵੀ ਚੰਗਾ ਵੀ ਉਹ ਭੂਆ ਜੀ ਮੈਂ ਤੇ ਬੀਬੀ ਆਉਣਾ ਗਾ। ਚੱਲ ਫਿਰ ਨੀਤੂ ਨੂੰ ਆਪਾਂ ਹੁਣ ਕੱਲ ਨੂੰ ਘੁਮਾ ਲਿਆਵਾਂਗੇ ਹੈ ਨੀ। ਵਿਚਾਰੀ ਇਹ ਬਾਹਲੀ ਦੂਰ ਨਹੀਂ ਗਈ ਹੈਗੀ ਹੈ ਨਾ, ਉਧਰ ਏਰੀਆ ਦੇਖਣਾ ਉਧਰਲਾ, ਮੈਂ ਕਿਹਾ ਤੈਨੂੰ ਦਿਖਾਵਾਂਗੇ।
ਨੀਤੂ ਨੂੰ
ਜਦੋਂ ਇਹਦਾ ਪ੍ਰੋਗਰਾਮ ਕੈਂਸਲ ਹੋ ਗਿਆ, ਇਹਦੇ ਤਾਂ ਵਿਚਾਰੇ ਨੂੰ ਹੋ ਗਈ ਟੈਨਸ਼ਨ ਵੀ ਹੁਣ ਤਾਂ ਸਿਰ ਗਿਆ ਪੰਗਾ। ਗੱਲ ਕਰ ਠੀਕ ਆ, ਹੁਣ ਤੇ ਇਹਦਾ ਹੋ ਗਈ ਹੋਸ਼, ਹੁਣ ਤਾਂ ਠੀਕ ਹੈ,
ਹਾਂ ਭੂਆ।
ਚਾਹ ਕਰਾਈ ਆ ਕਾਈ ਦੀ, ਮੈਂ ਜਾਊਂਗੀ ਪੁੱਤ ਵਾਪਸ।
ਠੀਕ ਹੈ। ਹੁਣ ਨੀਤੂ ਨੂੰ ਛੱਡ ਕੇ ਬੀਬੀ ਵਾਪਸ ਮੁੜੂ, ਤਰਸੇਮ ਕੋਲੇ ਟਾਈਮ ਨਹੀਂ ਹੈਗਾ।
ਅੱਡੇ ਤੇ ਚੜਾਏ, ਅੱਡੇ ਤੇ ਚੜਾਏ, ਮੈਨੂੰ ਛੱਡਿਆ ਹੀ ਅੱਡੇ ਤੇ, ਮੈਂ ਆਪੇ ਚੜ ਜੂ।
ਕੋਈ ਨਾ ਕੋਈ ਨਾ, ਬੱਸ ਸਟੈਂਡ ਤੱਕ ਚੜਾ।
ਦੋ ਘੰਟੇ ਚੜ ਜੂ, ਆਹੀ ਬੱਸ ਚਿਰ ਲਾਉਂਦੀ ਆ ਸੁਨਾਮ ਵਾਲੀ, ਗਾਹਾਂ ਨੀ ਚਿਰ ਲਾਉਂਦੀ।
ਹੋਰ ਕਈ ਵਾਰ ਤਾਂ ਇਹ ਤਾਂ ਥੋੜੇ ਟਾਈਮ ਬਾਅਦ ਹੀ ਆ ਜਾਂਦੇ, ਕਦੇ ਕਦੇ ਜਮੀ ਨਹੀਂ ਆਉਂਦੀਆਂ, ਇਹ ਪੰਗੇ ਨੇ ਇਹਨਾਂ ਦੇ। ਨਹੀਂ ਕੋਈ ਕੱਲ ਨੂੰ, ਕਿਉਂਕਿ ਜੇ ਅਸੀਂ ਕੱਲ ਨੂੰ ਸਵੇਰੇ ਘਰੋਂ ਸਾਡੀ ਕੋਸ਼ਿਸ਼ ਆ ਵੀ ਅਸੀਂ ਜੇ ਛੇ ਵਜੇ ਤੁਰਾਂਗੇ, ਜੇ ਅਸੀਂ ਛੇ ਵਜੇ ਤੁਰੇ ਤਾਂ ਅਸੀਂ ਸਾਢੇ ਨੌ ਵਜੇ ਪਹੁੰਚਾਂਗੇ। ਤੇ ਇਸ ਕਰਕੇ ਸਾਨੂੰ ਐਂ ਵੀ ਜਲਦੀ ਅਸੀਂ ਤੁਰ ਪਈਏ। ਉਦੋਂ ਪਹਿਲਾਂ ਮੈਂ ਸਾਰਾ ਕ- ਡੰਗਰ ਪਸ਼ੂ ਰਜਾ ਪਜਾ ਕੇ, ਉਹਨਾਂ ਨੂੰ ਪਾਣੀ ਪਿਆ ਕੇ, ਬਾਹਰੇ ਕੱਢ ਕੇ, ਗੋਹੇ ਗੂਹੇ ਸਿੱਟ ਕੇ, ਧਾਰਾਂ ਕੱਢ ਕੇ ਜਾਣਾ ਮੈਂ, ਫੇਰ ਤਿਆਰ ਹੋ ਕੇ। ਮੈਨੂੰ ਵੀ ਸਾਢੇ ਤਿੰਨ ਵਜੇ ਉੱਠੂੰਗੀ ਤਾਂ ਕਿਤੇ ਕੰਮ ਬੱਸ ਚ ਆਊਗਾ, ਫੇਰ ਘਰੋਂ ਤੁਰਾਂਗੇ। ਜੇ ਜਵਾਕ ਕਹਿਣਗੇ ਵੀ ਸਾਨੂੰ ਰੋਟੀ ਆਏ ਪਤਾ ਨਹੀਂ, ਫਿਰ ਇੱਕ ਅੱਧਾ ਪਰੌਂਠਾ ਨਾਲ ਪੈਕ ਕਰ ਲਾਂਗੇ ਰੋਟੀ ਦਾ, ਉਹਨਾਂ ਦੀ ਉੱਥੇ ਜਾ ਕੇ ਖਾ ਲੈਣਗੇ।
ਜਗ੍ਹਾ ਹੋਰ ਦੋ ਕਦੇ ਰਾਹ 'ਚ ਜਾਂਦੇ ਜਾਂਦੇ ਖਾ ਲਈ।
ਨੀ ਇਹਦੇ ਡੈਡੀ ਤਾਂ ਐਂ ਕਹਿੰਦੇ ਹੁੰਦੇ ਨੇ, ਕਹਿੰਦੇ ਕੇਲੇ ਫੜ ਲਓ ਇੱਥੋਂ, ਦੋ ਦੋ ਕੇਲੇ ਖਾ ਲਾਂਗੇ ਬੈਠੇ ਵੀ ਐ ਚੱਲ ਢਿੱਡ ਜਿਹਾ ਧੱਫ ਲਿਆ ਜਾਂਦਾ ਹੈ ਨਾ ਇੱਕ ਵਾਰੀ।
ਹਾਂ, ਚੌਚ ਨਾ ਤਾਂ ਆਪ ਰੋਟੀ ਖਾਧੀ ਐ, ਨਾ ਮੈਨੂੰ ਖਾਣ ਦਿੱਤੀ ਐ। ਆ ਕੇ ਫਿਰ ਕਹਿੰਦੀ ਮੈਂ ਉਹ
ਅੱਛਾ,
ਭੂਆ ਮੈਂ ਤਾਂ ਟਿਫਨ ਪੈਕ ਕਰਤਾ ਸੀ ਸਕੂਲ ਵਾਲਾ, ਉਹੀ ਖਾ ਕੇ ਆ ਗਈ ਮੈਂ।
ਹਾਏ ਹਾਏ।
ਵਰਦੀ ਪਾ ਲਈ ਤੀ, ਟੈਪ ਟੀਫਨ ਤੇ ਸਾਰਾ ਕੁਝ ਪਵਾ ਲਿਆ ਤੀ, ਚੱਕ ਵੀ ਲਿਆ ਤੀ ਟੀਫਨ, ਲੂੰਗੀ ਕਿਤੇ ਦਿੰਦੀ ਮੰਗ ਇਹਦਾ ਅੰਨ ਜਾਲੀ ਤੀ।
ਫਿਰ ਇਹ- ਫਿਰ ਇਹਦੇ ਡੈਡੀ ਆ ਗਏ ਘਰੇ, ਉਹ
ਹਾਂ, ਉਹ ਤਾਂ ਦੁੱਧ
ਨਾ ਮੰਮੀ
ਨਹੀਂ ਕਰੇ।
ਛੱਡਿਆ ਤਾਂ ਦੁੱਧ ਛੱਡਿਆ।
ਮੰਮੀ ਨੇ ਫੋਨ ਕਰਤਾ ਸੀਗਾ ਡੈਡੀ ਨੂੰ, ਕਹਿੰਦੇ ਚੱਲ ਵਗ ਜਾਣ ਦੇ।
ਅੱਛਾ,
ਕਹਿੰਦਾ ਚੱਲ ਛੱਡਿਆ ਬੀਬੀ, ਛੇਤੀ ਮੁੜਿਆ ਨਹੀਂ ਭੂਆ।
ਮੇਰਾ ਵੀ ਐਂ ਜੀ ਲਿੱਸਾ ਹੋ ਗਿਆ, ਕਿਉਂਕਿ ਮੈਂ ਕੁੜੀ ਨੂੰ ਕਹਿ ਰੱਖਿਆ ਸੀ ਵੀ ਹਨਾ ਵੀ ਪੁੱਤ ਤੂੰ ਸਾਡੇ ਨਾਲ ਚੱਲੀ। ਦੋ ਤਿੰਨ ਦਿਨਾਂ ਦੀ ਇਹ ਵੀ ਕਹਿ ਰਹੀ ਸੀ ਭੂਆ ਹਾਂ ਆਏ ਹਾਂ ਆਏ ਵੀ, ਮੈਨੂੰ ਰੋਜ਼ ਫੋਨ ਕਰਦੀ ਸੀ, ਮੈਸੇਜ ਛੱਡਦੀ ਸੀ। ਜੋ ਤੜਕੇ ਨੇ ਆਏ ਕਹਿਤਾ, ਪਹਿਲਾਂ ਤਾਂ ਮੈਂ ਚੱਲ ਇਹਦੇ ਪਿਓ ਨੂੰ ਮੈਂ ਕਹੂੰਗੀ ਵੀ ਉਹ ਸੇਮ ਮੰਨ ਜੂਗਾ। ਜਦੋਂ ਉਹਨੇ ਕਹਿਤਾ ਵੀ ਸਾਡਾ ਤਾਂ ਘਰੇ ਔਖਾ, ਤੂੜੀ ਵਾਲੇ ਨੇ ਇੰਨੇ ਬੰਦੇ, ਰੋਟੀ ਦਾ ਔਖਾ, ਫਲਾਨੇ ਦਾ ਔਖਾ, ਇੰਨੀ ਚਾਹ ਪਾਣੀ ਦਾ ਔਖਾ ਹੈ, ਫਿਰ ਮੈਂ ਵੀ ਉਹਨੂੰ ਹਰਖ ਕੇ ਜੇ ਫੋਨ ਕੱਟਤਾ। ਮੈਂ ਕਿਹਾ ਚੱਲ ਕਿਵੇਂ ਜਿਵੇਂ ਤੇਰਾ ਕਰਦਾ ਜੀ ਕਰਦਾ ਕਰ ਲਈ। ਸਾਡੇ ਭੈਣ ਭਾਈਆਂ 'ਚ ਫਿਰ ਫਿਰ ਜ਼ਿਆਦਾ ਲੜਾਈ ਹੋ ਜਾਂਦੀ ਜੇ ਮੈਂ ਜ਼ਿਆਦਾ ਕਹਿੰਦੀ, ਫਿਰ ਪਤਾ ਨਹੀਂ ਉਹਨੂੰ ਕੀ ਹੋ ਗਿਆ। ਫਿਰ ਚੱਲ ਕਹਿਤਾ ਕੁੜੀ ਨੂੰ। ਫਿਰ ਮੈਂ ਇਹਨੂੰ ਨੀਤੂ ਨੂੰ ਕਿਹਾ, ਮੈਂ ਪੁੱਤ ਮੈਂ ਤਾਂ ਕਹਿਣਾ ਤੇ ਕਹਿਤਾ, ਮੈਂ ਉਹ ਤਾਂ ਤੇਰਾ ਡੈਡੀ ਤਾਂ ਕਹਿੰਦਾ ਯਾਰ ਮੈਨੂੰ ਤਾਂ ਔਖਾ ਹੈ ਘਰੇ। ਤੇ ਇਹ ਵੀ ਫਿਰ ਪਤਾ ਨਹੀਂ ਇਹਨੇ ਕਿਵੇਂ ਮਨਾ ਲਿਆ। ਚੱਲ ਇਹਦਾ ਅੰਨ ਚੱਲ ਰਲਿਆ ਹੋਇਆ ਸੀਗਾ ਉੱਥੇ ਦਾਣਾ ਪਾਣੀ ਤਾਂ ਆ ਗਈ ਨੀ।
ਹਾਂ, ਆ ਗਈ ਭੂਆ ਕੋਲੇ।
ਹੋਰ ਚੱਲ ਆਪਾਂ ਕਰਦੇ ਆਂ ਤਿਆਰੀਆਂ। ਅਸੀਂ ਤਾਂ ਕੱਲ ਦੇ ਥੱਕੇ ਪਏ, ਮੇਰੇ ਤਾਂ ਲੱਤ ਦੁਬਾਰੇ ਦੁਖਣ ਲੱਗ ਗਈ। ਕੱਲ ਬਾਹਲਾ ਕੰਮ ਰਿਹਾ, ਦੋ ਦਿਨ ਹੋ ਗਏ ਬਾਹਲਾ ਕੰਮ ਰਿਹਾ ਮੈਨੂੰ।
ਬਸ ਕੰਮ ਰਿਹਾ ਨਾ, ਕੰਮ ਰਿਹਾ ਮਾਸ ਪਾਟਾ ਤਾਂ ਹੌਲੀ ਹੌਲੀ ਠੀਕ ਹੋਊਗਾ।
ਹੋਰ ਪਤਾ ਨਹੀਂ ਕੀ ਹੋ ਗਿਆ ਕੀ
ਹਲੇ ਤਾਂ ਮਹਾਰਾਜ ਦਾ ਸ਼ੁਕਰ ਜਾਨ ਚੋਂ ਟੁੱਟਣ ਭੱਜਣ ਜੋਗਾ ਸੀਗੀ।
ਬਚ ਗਈ। ਮੈਂ ਤਾਂ ਆਪ ਕਹਿੰਦੀ ਮੰਮੀ ਮੈਨੂੰ ਮੈਂ ਵੀ ਮੈਂ ਲੱਤ ਦੁਖਦੀ, ਜੇ ਮੈਂ ਥੱਲੇ ਡਿੱਗ ਪੈਂਦੀ ਮੇਰੇ ਮੈਂ ਉੱਤੋਂ ਦੀ ਲੰਘ ਜਾਣਾ, ਮੈਂ ਕੁਛ ਨਹੀਂ ਦੇਖਣਾ।
ਕੁਛ ਨਹੀਂ ਬਚਣਾ ਸੀ। ਪੂਰੀ ਠੀਕ ਹੈ ਮੈਂ ਦੀ ਪੂੰਛ
ਮੈਂ ਤਾਂ ਇਹ ਬੈਠ ਗਈ ਹੈ। ਪੂੰਛ ਠੀਕ ਹੈ, ਦੂਜੀ ਨੂੰ ਮੱਲ ਪੈ ਗਿਆ ਸੀ, ਪਤਾ ਨਹੀਂ ਸਾਡੇ ਤਾਂ ਗਰੋਲੀ ਵਾਲੀ ਗਲੀ ਹੈ।
ਵਾਹ ਕੁੜੀ ਨੂੰ ਭਿਉਂ।
ਬੁਟੀਕ ਦਿਖਾਉਂਦੀ ਹੈ ਨੀਤੂ ਹੈ, ਬੋਲ ਕੇ ਦਿਖਾ।
ਨੀਤੂ, ਐਂ ਦਿਖਾ ਵੀ ਜਿਹੜੀ ਤੇਰੀ ਗੁਰਪ੍ਰੀਤ ਭੂਆ ਹੈ, ਉਹਦੇ ਸਿਰ ਤੇ ਕਿੰਨੀਆਂ ਜ਼ਿੰਮੇਵਾਰੀਆਂ ਨੇ, ਦੱਸ ਵੀਡੀਓ 'ਚ ਦੱਸ।
ਗੁਰਪ੍ਰੀਤ ਰਾਜਾ ਜ਼ਿੰਮੇਵਾਰੀ ਬਈ ਕੀ ਕਰੀਏ, ਸਾਨੂੰ ਟਾਈਮ ਨਹੀਂ ਲੱਗਦਾ, ਅਸੀਂ ਇੰਨੇ ਬਿਜੀ ਸੀ। ਜਿੱਦੇ ਲਾਸਟ ਡੱਬਾ ਭਰਿਆ, ਕਿਹਦੀ ਗਲਤੀ ਆ? ਜੱਸੀ ਦੀ ਗਲਤੀ। ਜਿੱਦੇ ਲਾਸਟ ਡੱਬਾ ਭਰਿਆ, ਜੱਸੀ ਨੇ ਸਾਨੂੰ ਐਂ ਨੀ ਦੱਸਿਆ ਵੀ ਦੀਦੀ ਖੰਡ ਆਹੀ ਹੈ, ਇਹਨੇ ਡੱਬੇ ਚੋਂ ਮਗਰੋਂ ਇਹਨੇ ਪਾਈ।
ਦੱਸਿਆ ਸੀ ਚਰਨੀ ਪਹਿਲਾਂ, ਹਾਂ ਦੱਸਿਆ ਸੀ।
ਮੌਕੇ ਤੇ ਭਾਈ ਜਦੋਂ ਮੈਂ ਦੇਖਿਆ ਡੱਬੇ 'ਚ ਪਾਉਣ ਨੂੰ, ਮੈਂ ਕਿਹਾ ਖੰਡ ਨਹੀਂ। ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ ਭੈਣੇ ਲੇਟ ਆ ਜੀ, ਭਲਾ ਖੰਡਾ ਖੁੰਡਾ ਲੈ ਕੇ ਆ, ਸਬਜ਼ੀ ਸੁਬਜ਼ੀ ਲੈ ਕੇ ਆ। ਇਹ ਹੁਣ ਮੈਨੂੰ ਕਹਿੰਦੀ ਤੁਸੀਂ ਮੈਨੂੰ ਰਾਸ਼ਨ ਢੋਣ ਨੂੰ ਵੀ ਰੱਖ ਲਿਆ।
ਬਾਈ ਕਬੀਲਦਾਰੀ ਗੱਲ ਪਾਤੀ ਕੁੜੀਆਂ ਨੇ ਫਿਰ ਹਨਾ।
ਅਸੀਂ ਇਹਨੂੰ ਨਾ ਮੈਨੇਜਰ ਦੀ ਪੋਸਟ ਦਿੱਤੀ ਹੋਈ ਆ ਵੀ ਇਹ ਸਾਡੇ ਬੁਟੀਕ ਦਾ ਮੈਨੇਜਰ ਹੈ। ਹੁਣ ਕੀ ਫਿਰ ਜਿਹੜਾ ਮੈਨੇਜਰ ਹੁੰਦਾ ਹੁੰਦਾ ਸਾਰੇ ਕੰਮ ਹੀ ਚੱਕਣੇ ਪੈਂਦੇ ਨੇ।
ਹਾਂ, ਸਾਰੇ ਹੋਰ ਸਾਰੇ ਕਰਨੇ ਪੈਂਦੇ ਨੇ ਮੈਨੇਜਰ ਨੂੰ ਭਾਈ ਫਿਰ।
ਬਸ ਆ ਹੁਣ ਹਾੜੀ ਦਾ ਸੀਜ਼ਨ ਲੰਘ ਗਿਆ, ਚੱਲ ਹੋ ਜਾਂਗੇ। ਅੱਜ ਅੱਜ ਦਾ ਕਰਦੇ ਨੇ ਕੰਮ ਆ ਗੱਲ ਤਾਂ ਕੋਈ।
ਹੁਣ ਮੈਂ ਬੇਬੇ ਨੂੰ ਛੱਡ ਕੇ ਆਉਣੀ ਆ, ਫਿਰ ਆ ਕੇ ਫਿਰ ਇੱਧਰ ਮੇਰਾ ਸਲੂਨ ਦਾ ਕੰਮ ਸਟਾਰਟ ਹੋ ਜਾਊਗਾ। ਫਿਰ ਮੈਂ ਸਰਵਿਸਾਂ ਦੇਣੀਆਂ ਨੇ, ਸਰਵਿਸਾਂ ਦੇ ਕੇ ਫਿਰ ਮੈਂ ਕਸਟਮਰ ਅਟੈਂਡ ਕਰਨੇ ਨੇ, ਕਸਟਮਰ ਅਟੈਂਡ ਕਰਕੇ ਫਿਰ ਜਾਂਦੇ ਹੋਏ ਪਾਰਸਲਾਂ ਦੀ ਜ਼ਿੰਮੇਵਾਰੀ ਨਿਭਾ ਕੇ ਆਉਣੀ।
ਇੱਕ ਅੱਧੀ ਵਾਰ ਫਿਰ ਚਰਨਜੀਤ ਨਾਲ ਯੁੱਧ ਲਾਉਣਾ।
ਹਾਂ।
ਬਹੁਤ ਵਧੀਆ ਕੁੜੀਆਂ ਨੇ, ਇਹ ਕੰਮ ਆਪਦਾ ਫਰਜ਼ ਨਾਲ ਨਿਭਾਉਂਦੀਆਂ ਨੇ, ਇਮਾਨਦਾਰੀ ਨਾਲ, ਫਰਜ਼ ਨਾਲ ਵਿਚਾਰੀਆਂ ਬਹੁਤ ਵਧੀਆ ਨੇ। ਮਹਾਰਾਜ ਐਂ ਰੱਖੇ ਇਹਨਾਂ ਨੂੰ।
ਨਾ ਬਈ ਵਧੀਆ ਨੇ ਨਾ ਮੇਰੇ ਸਟਾਫ ਮੈਂਬਰ ਇਸ ਗੱਲੋਂ ਹੀ ਬਹੁਤ ਵਧੀਆ ਨੇ, ਤਾਰੀਫ ਕਰਨੀ ਇਹਨਾਂ ਦੀ ਬਣਦੀ ਹੈ ਹਨਾ। ਮੈਂ ਹੋਵਾਂ ਚਾਹੇ ਨਾ ਹੋਵਾਂ, ਇਹਨਾਂ ਨੇ ਆਪਦਾ ਕੰਮ ਜ਼ਿੰਮੇਵਾਰੀ ਨਾਲ ਕਰਨਾ, ਇਮਾਨਦਾਰੀ ਨਾਲ ਆਪਦਾ ਕੰਮ ਕਰਨਾ ਇਹਨਾਂ ਨੇ। ਪਤਾ ਜਦੋਂ ਵੀ ਮੈਨੂੰ ਕੁੜੀ ਦੀ ਹਨਾ ਲੋੜ ਸੀ, ਇਹ ਗੁਰਪ੍ਰੀਤ ਨੂੰ, ਚਲੋ ਇਹ ਮੇਰੇ ਕੋਲ ਪਹਿਲਾਂ ਨੇ, ਗੁਰਪ੍ਰੀਤ ਨੂੰ ਮੈਂ ਇਹੀ ਗੱਲ ਕਹੀ ਸੀ, ਮੈਂ ਮੈਨੂੰ ਨਾ ਕੁੜੀ ਇਮਾਨਦਾਰ ਚਾਹੀਦੀ ਹੈ ਵੀ ਮੈਂ ਘਰੇ ਹੋਵਾਂ ਚਾਹੇ ਨਾ ਹੋਵਾਂ ਹਨਾ, ਵੀ ਆਪਦਾ ਬਣਾ ਕੇ ਕੰਮ ਕਰੇ। ਠੀਕ ਹੈ ਗੁਰਪ੍ਰੀਤ, thank you, ਧੰਨਵਾਦ ਤੇਰਾ।
ਓਕੇ ਜੀ, ਚਲ ਹੁਣ ਆਪਾਂ ਚੱਲੇ ਬੇਬੇ ਨੂੰ ਸੈਰ
ਆ ਜਾ
ਬੀਬੀ ਨੂੰ ਲਾ ਦੀ
ਕਰਾਉਣ।
ਪੁੱਤ।
ਅੱਡੇ ਤੱਕ।
ਨਾ ਮੰਨਿਆ ਕਰ ਬਾਹਰ ਨਾ ਅੰਦਰ ਚਲਾਉਂਦੀ ਹੈ
ਵਾਹ, ਬੁਰਾ ਹਾਲ ਕਰਤਾ ਵੀ ਰੱਬ ਨੇ।
ਬਾਹਰ ਹੀ ਆਉਂਦਾ ਕਰਦਾ।
ਚਲ ਐ ਵੀ ਹੁਣ ਟਰਾਲੀ ਭਰ ਕੇ ਨਾ ਅੰਦਰ ਲਾਤੀ ਉਹ ਗਾਹਾਂ, ਹੁਣ ਕੋਈ ਆਏ ਨਹੀਂ।
ਭੂਆ, ਹਵਾ ਵਾਲੀ ਆਉਂਦੀ ਆ, ਅਸੀਂ ਤਾਂ ਆਉਂਦੇ ਆਉਂਦੇ ਕਮਲੇ ਹੋ ਗਏ।
ਬਾਹਲੇ ਜ਼ਿਆਦੇ ਪੁੱਤ ਹਨੇਰੀ ਨੇ ਤਾਂ ਉਹ ਦੇਖ ਲੈ ਕਿੱਡੀ ਢੇਰ ਲੱਗ ਗਿਆ ਉੱਥੇ ਪੱਤਿਆਂ ਦਾ।
ਆਹ ਹੁਣ ਤਾਂ ਦਰਖਤ ਨੇ, ਹਵਾ ਨਾਲ ਪੱਕਾ ਥਾਂ ਭਮੀਰੀ ਪਈ ਜਾਂਦੀ ਹੈ।
ਦਰਖਤ ਨੇ, ਬੁਰਾ ਹਾਲ। ਹਾਂ ਯਾਰ, ਘੁੰਮੀ ਗਏ ਪੱਤੇ ਨਾ ਉੱਧਰ ਨਾ ਉੱਧਰ।
ਹਾਂ,
ਕੁਛ ਇਹਦਾ ਵੀ ਉਹਦਾ ਬੂਰ ਉੱਡਦਾ ਹੁਣ ਆਪਣੇ ਇਹਦਾ ਕੀ ਹੈਗਾ, ਲੱਕੜ ਦਾ।
ਲੱਕੜ ਦਾ ਬੂਰ ਉੱਡਦਾ, ਡੇਕਾਂ ਦਾ ਵੀ ਬੂਰ ਫੁੱਲ ਜੇ ਝੜ ਝੜ ਉੱਡਦੇ ਨੇਗੇ।
ਕੁਛ ਭੁੱਲੇ ਆ ਤੈਨੂੰ ਕੀ ਉਹ ਭੁੱਲਿਆ ਜਿਹਦਾ ਕੇ ਨੇ।
ਚੰਗਾ।